ਹੋ ਜੀ ਪੁਲਿਸ ਸਾਹਿਬ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਤੇ ਕਿੰਨੇ ਪੈਸੇ ਤੁਹਾਡੇ ਚੋਰੀ ਹੋਏ ਜੀ ਰਾਤੀ ਦੇਖੋ ਜੀ ਘਟਨਾ ਇਸ ਤਰ੍ਹਾਂ ਵਾਪਰੀ ਹੈ ਜੀ ਇੱਕ ਤੇ ਮੇਨ ਗੇਟ ਉਹ ਵੀ ਬੰਦ ਏ ਵੱਡਾ ਤੇ ਇਹ ਵੀ ਮੇਨ ਗੇਟ ਬੰਦ ਏ ਤੇ ਦੇਖੋ ਚੋਰ ਇਧਰੋਂ ਥਾਣੀ ਆਏ ਨੇ ਇਹ ਉੱਪਰੋਂ ਆ ਕਿਤੇ ਉਹਨਾਂ ਨੇ ਇਹ ਮੇਨ ਗੇਟ ਦਾ ਜਿਹੜਾ ਇਹ ਤਾਲਾ ਸੀਗਾ ਤਾਲਾ ਉਹ ਦੇਖੋ ਟੁੱਟਾ ਹੈ ਤੇ ਕਾਲਾ ਤਾਲਾ ਤੋੜ ਕੇ ਦੇ ਅੰਦਰ ਗੇਣ ਤੇ ਜਿਹੜਾ ਮੇਨ ਦਰਵਾਜਾ ਹੈ ਉਹ ਮੇਨ ਦਰਵਾਜੇ ਨੂੰ ਉਹਨਾਂ ਨੇ ਕਿਸ ਸ਼ੈਣੀ ਥੋੜੀ ਜਾਂ ਕਿਸ ਦਾਤਲ ਨਾਲ ਉਹਨਾਂ ਨੇ ਤੋੜ ਕੇ ਤੇ ਆਪਣਾ 5 5.5 ਲੱਖ ਦੇ ਕਰੀਬ ਕੀ ਉਹ ਚੋਰੀ ਕਰਕੇ ਲੈ ਕੇ ਗਏ ਨੇ ਤੇ ਬਾਕੀ ਘਟਨਾ ਬਹੁਤ ਮਾੜੀ ਹੈ ਜੋ ਵੀ ਜਿਸ ਤਰ੍ਹਾਂ ਵੀ ਇਹਨਾਂ ਨੇ ਕੰਮ ਕੀਤਾ ਹੈ ਇਹ ਘਟਨਾ ਦੂਜੀ ਵਾਰੀ ਵਾਪਰੀ ਹੈ ਜੀ ਇਸ ਤੋਂ ਪਹਿਲਾਂ ਵੀ ਹਾਂ ਜੀ ਪਹਿਲੇ ਵੀ 1.5-2 ਸਾਲ 1.5 ਸਾਲ ਪਹਿਲੇ ਬੱਚੇ ਦਾ ਤਮਾਨ ਸੀਗਾ ਅਸੀਂ ਗਏ ਸੀਗੇ ਉੱਥੇ ਆਪਣਾ ਸੋਨੀ ਪੈਲਸ ਤੇ ਪਿੱਛੋਂ 1.5 ਤੋਂ 2 ਲੱਖ ਰੁਪਏ ਦਾ ਗਹਿਣਾ ਸੀਗਾ ਉਹ ਚੋਰੀ ਕਰਕੇ ਲੈ ਗਏ ਸਨ ਤੇ ਦੂਜੀ ਵਾਰੀ ਇਹ ਹੁਣ ਕੰਮ ਹੋਇਆ ਜਿਹੜਾ 5 ਸਵਾ 5 ਲੱਖ ਦੇ ਕਰੀਬ ਫਿਰ ਵੀ ਜਿਹੜਾ ਕੈਸ਼ ਚੋਰੀ ਕਰਕੇ ਲੈ ਕੇ ਗਏ ਨੇ ਇਹ ਕਿਨੇ ਪਰਿਵਾਰ ਹੈ ਜਿਹਨੇ ਕੀਤਾ ਪਰਿਵਾਰ ਦੇਖੋ ਜੀ ਇਸ ਟਮ ਦੋ ਰਹਿੰਦੇ ਨੇ ਛੋਟਾ ਚਾਚਾ ਜੀ ਦਾ ਬੇਟਾ ਸਦਾ ਮੋਨ ਸਿੰਘ ਪਾਟਿਆਈ ਦਾ ਤੇ ਸੂਰਜ ਨਾ ਹੈ ਉਹ ਥੱਲੇ ਰਹਿੰਦਾ ਤੇ ਮੇਰੇ ਵੱਡੇ ਭਾਈ ਸਾਹਿਬ ਨੇ ਜਿਹੜੇ ਉੱਪਰ ਰਹਿੰਦੇ ਨੇ ਸੈਕੰਡ ਫਲੋਰ ਤੇ ਉੱਪਰ ਵੀ ਉਹਨਾਂ ਫੁੱਲਾ ਫਰਾਈ ਕੀਤੀ ਹੈ ਉੱਪਰ ਉਹਨਾਂ ਨੇ ਫੁੱਲਾ ਫਰਾਈ ਕੀਤੀ ਹੈ ਦੂਸਰੇ ਕਮਰੇ ਦਾ ਉਹ ਪੱਖਾ ਚਲਾ ਕੇ ਗਏ ਨੇ ਆਰਾਮ ਕਰ ਆਰਾਮ ਕਰਕੇ ਗਏ ਨੇ ਅੱਧਾ ਪੂਣਾ ਘੰਟਾ ਚਲੋ ਜਿਸ ਤਰ੍ਹਾਂ ਵੀ ਉਹਨੇ ਬੈਠੇ ਖਲੋਤੇ ਨੇ ﺍﻟमारीਆਂ ਉਫਰੋਲ ਕੇ ਗਏ ਨੇ ਸਾਰੀਆਂ ﺍﻟमारीਆਂ ਚ ਵੇਖਿਆ ਉਹਨਾਂ ਨੂੰ ਉਹਨੇ ਉੱਥੇ ਕੱਖ ਨਹੀਂ ਲੱਭਾ ਥੱਲੇ ਆਪਣਾ ਪੂਰਾ ਆਪਣੀ ਕਾਰਵਾਈ ਕਰਕੇ ਗਏ ਨੇ 5 ਲੱਖ ਰੁਪਏ ਚੋਰੀ ਕਰਕੇ ਲੈ ਗਏ ਨੇ ਤੇ ਬਾਕੀ ਅਸੀਂ ਤੇ ਕਹਿੰਨੇ ਕਿ ਇਹ ਕਾਰਵਾਈ ਦੇ ਪਿੱਛੇ ਸਾਰੇ ਪੁਲਿਸ ਵਾਲੇ ਨੂੰ ਅਸੀਂ ਰਾਤੀ ਰਿਪੋਰਟ ਲਖਾਈ ਹੈ ਕੋਈ ਨਾਲ ਤੇ ਇਹ ਕਾਰਵਾਈ ਪੂਰੇ ਚੰਗੇ ਤਰੀਕੇ ਨਾਲ ਹੋਣੀ ਚਾਹੀਦੀ ਹੈ ਨਹੀਂ ਵੀ ਇਹ ਕਾਰਵਾਈ ਅਗਰ ਇਹ ਕਰਨਗੇ ਪੁਲਿਸ ਵਾਲੇ ਤੇ ਫੇ ਅਸੀਂ ਉ ਉੱਪਰ ਤੱਕ ਵੀ ਜਿਹੜੇ ਅਫਸਰਾਂ ਤੱਕ ਜਿਸ ਤਰ੍ਹਾਂ ਵੀ ਹੋਏਗੀ ਅਸੀਂ ਚਾਹਨੇ ਕਿ ਉੱਥੇ ਤੱਕ ਕਰੀਏ ਕੰਮ ਠੀਕ ਹੈ ਫੋਟੋ ਕਰ ਦਿਓ ਅੱਛਾ ਕੋ ਬੋਲੀਏ ਇਹ ਦੋਵਾਂ ਵਾਈ ਤੋਂ 1.5 ਸਾਲ ਪਹਿਲੇ ਵਿੱਚ ਚੋਰੀ ਹੋਈ ਹੈ ਅੱਛਾ ਇਹ ਆਪਣਾ ਪਹਿਲਾ ਘਰੋਂ ਹੀ ਹੋਈ ਹੈ ਘਰੋਂ ਹੋਈ ਹੈ ਕਿ ਬੰਦਾ ਵੀ ਉਹ ਹੋਈ ਹੈ ਉਹ ਇਹ ਮੁੰਡੇ ਦਾ ਧਮਾਨ ਸੀ ਅੱਛਾ ਮੁੰਡੇ ਦਾ ਧਮਾਨ ਹੀ ਸਾਰੇ ਨੇ ਉੱਥੇ ਗਏ ਸੋਨੀ ਪੈਸ ਸਰ ਜਦੋਂ ਉਦੋਂ ਹੀ ਹਾਂ ਸੋਨੀ ਪੈਸ ਗਏ ਆ ਫਿਰ ਉਹਨਾਂ ਨੇ ਚੋਰੀ ਕੀਤੀ ਅਸੀਂ ਉਹਨਾਂ ਉਹਨਾਂ ਸਟੈਂਡ ਦੇ ਨਾਲ ਆਏ ਨੇ ਉਧਰੋਂ ਆਏ ਨੇ ਇੱਥੋਂ ਹੀ ਆਏ ਨੇ ਉਦੋਂ ਵੀ ਮਨ ਲਗੀ ਉਹ ਦੂਜੇ ਕਮਰੇ ਦੇ ਕਮਰੇ ਜਿਹੜੇ ਉਲਮਾਰੀ ਚ ਪਿਆ ਕੀ ਨਾ ਤੇ ਉਹ ਗਹਿਣਾ ਚੋਰੀ ਕਰਕੇ ਲੱਗੇ ਗਹਿਣਾ ਹੋਰ ਵੀ ਉੱਥੇ ਪੈਸੇ ਪਏ ਸੀ ਸੀਟੀ ਵੀ ਨਹੀਂ ਕੋਈ ਨਾਲੀ ਤੋਂ ਨਹੀਂ ਕੁਛ ਨਾ ਉਹਨਾਂ ਨੂੰ ਨਹੀਂ ਹੈ ਤਾਂ ਹੋਰ ਵੀ ਨਹੀਂ ਹੈ ਕਿ ਕੁਛ ਵੀ ਹੋਰ ਨਾਲੇ ਕਢਾਣੀ ਹੈ ਬੁੱਤ ਵਾਲੇ ਕਰਦੇ ਨੇ ਜਿਵੇਂ ਕਰਾਈ ਕਰਕੇ ਨਹੀਂ ਆਪਣਾ ਉਹ ਕਹਿੰਦੇ ਨੇ ਪੰਜਵੇਂ ਤੋਂ ਬਾਅਦ ਆ ਗਏ ਐਸ ਐਚਓ ਗਾਜ ਬੱਜਦੀ ਜੀ ਨਾ ਔਰ ਸਰ ਰੋਡ ਚੋ ਰੋਡ ਚੋ ਕਰਕੇ ਹੁਣ ਵੀ ਹੈ ਰਾਤੀ ਅਸੀਂ ਆਏ ਆ ਰਾਤੀ ਇਹੀ ਪਹੁੰਚੇ ਆਂ ਆਂਦੇ ਆਂ ਇੰਦਰਾ ਟੁਕਾ ਆਂਦੇ ਆਂ ਦੰਦਰਾ ਦੇ ਟੁਕਾ ਹੀ ਆਏ ਨਾ ਤੋੜ ਕੇ ਕਾਂਡ ਕਰਕੇ ਫਿਰ ਕੁੰਡੀ ਮਾਰ ਕੇ ਤੇ ਨਾ ਟੁੱਟਿਆ ਬਾਅਦ ਚ ਆ ਕੇ ਵਖਿਆ ਇਹ ਦਰਵਾਜਾ ਵੀ ਟੁੱਟਾ ਹੋਇਆ ਸੀਗਾ ਇਹ ਦਰਵਾਜਾ ਇਹ ਮੱਤ ਤੁੱਤਰ ਵੱਜੇ ਨੇ ਆਹ ਦਾਤਰ ਵੱਜੇ ਨੇ ਹਾਂਜੀ ਤੁਹਾਡੇ ਸਰ ਪੰਜ ਲੱਖ ਦੀ ਰਾਤ ਚੋਰੀ ਹੋ ਗਈ ਕਿਸ ਤਰ੍ਹਾਂ ਇਹ ਸਾਰੀ ਘਟਨਾ ਵਾਪਰੀ ਏਡੀ ਅਸੀਂ ਆਏ ਸਾਂ ਆਪਣਾ ਨੰਦਪੁਰ ਸਾਹਿਬ ਗਏ ਸਾਂ ਮੇਲੇ ਦੇ ਦਰਸ਼ਨ ਆਪਣਾ ਕਰਨ ਗਏ ਸਾਂ ਵਾਪਸ ਆਏ ਆ ਤੇ ਆ ਕੇ ਜਦੋਂ ਅਸੀਂ ਵੇਖਿਆ ਵਾ ਕਿ ਅੰਦਰ ਆਪਣਾ ਪਿਛਲਾ ਜਾਲੇ ਦੇ ਉਹਦੇ ਦੇ ਤਾਰੇ ਟੁੱਟੇ ਹੋਏ ਨੇ ਤੇ ਫਿਰ ਅੱਗੇ ਆਪਾਂ ਆਏ ਆ ਜਦੋਂ ਤੇ ਦਰਵਾਜ਼ਾ ਵੀ ਮਤਲਬ ਇੱਥੋਂ ਸਾਰਾ ਹੀ ਨਹੀਂ ਹੀ ਟੁੱਟਿਆ ਪਿਆ ਹੀ ਤੇ ਅੰਦਰ ਚੋੜੀ ਹੋਈ ਪਈ ਸੀ ਅੰਦਰ ਹੂੰ ਬਾਕੀ ਆਪਾਂ ਵੇਖਿਆ ਜਦੋਂ ਅੰਦਰ ਕੀ ਕੈਸ਼ ਪੈਸੇ ਹੈ ਨਹੀਂ ਬਿਲਕੁਲ ਵੀ ਨਹੀਂ ਵਿੱਚ ਹੈਗੇ ਸਾਰੇ ਆਣ ਕੇ ਦੇਖਿਆ ਹਾਂਜੀ ਜਦੋਂ ਆਏ ਫਿਰ ਦੇਖਿਆ ਜੀ ਫਿਰ ਜਦੋਂ ਤਾਲੇ ਟੁੱਟੇ ਸੀ ਸਾਰੇ ਤਾਲੇ ਟੁੱਟੇ ਹੋਏ ਸੀ ਮਗਰਲੇ ਬੰਨੇ ਜੀ ਮਗਰ ਜਿਹੜਾ ਸਾਡਾ ਰਾਹ ਹੈਗਾ ਨਾ ਪਿਛਲੇ ਉੱਪਰ ਮਤਲਬ ਉਹਦੇ ਤਾਲੇ ਟੁੱਟੇ ਪਏ ਹੀ ਤੇ ਮਗਰ ਸਾਰਾ ਹੀ ਚੋਰੀ ਹੋਇਆ ਪਿਆ ਹੈ ਵਿੱਚੋਂ ਅਸੀਂ ਜੀ ਮੰਗ ਕਰਦੇ ਆਂ ਕਿ ਅਸੀਂ ਦਰਖਾਸਤ ਦਿੱਤੀ ਹੈ ਪੁਲਿਸ ਨੂੰ ਜੀ ਅਸੀਂ ਮੰਗ ਕਰਦੇ ਆਂ ਸਾਡੀ ਤੇ ਸਰਵਾਈ ਹੋਵੇ ਪਹਿਲਾਂ ਤੇ ਸਾਡੀ ਜਲਦੀ ਤੋਂ ਜਲਦੀ ਹੈ ਮਤਲਬ ਸਾਨੂੰ ਕੀਤਾ ਜਾਵੇ ਕਿ ਇਸ ਬਾਰੇ ਇਹ ਅਗਰ ਬਾਈ ਚਾਂਸ ਆਡੇ ਪੁਲਿਸ ਨਹੀਂ ਹੈ ਸੋ ਹੁੰਦੀ ਆਂ ਅਸੀਂ ਸਰਕਾਰ ਦੇ ਕੇ ਆਏ ਆ ਅਸੀਂ ਉੱਚ ਅਫਸਰਾ ਤੱਕ ਵੀ ਜਾਵਾਂਗੇ ਅਸੀਂ ਚੁੱਪ ਕੇ ਨਹੀਂ ਬੈਠਣਾ ਅਹੀਂ ਆ ਚੀਨ ਨੂੰ ਐਰ ਕੀ ਬਿਲਕੁਲ ਨਹੀਂ ਛੜਨਾ ਕਿ ਇਹ ਕੰਮ ਕਿਉਂ ਹੋ ਰਿਹਾ ਹੈ ਜਲਦੀ ਤੇਰਾ ਹੀ ਛੱਡ ਕਰਕੇ ਛੱਡਣਾ ओके ਅਹੀ ਸ਼ਨੀਵਾਰ ਨੰਦਪੁਰ ਸਾਹਿਬ ਗਏ ਹੀ ਉੱਪਰੋਂ ਵੀ ਪਰਲਾ ਪਰਿਵਾਰ ਨੀਚੇ ਵਾਲੇ ਪਰਿਵਾਰ ਅਹੀ ਗਏ ਹਨੰਦਪੁਰ ਸਾਹਿਬ ਜੀ ਤੇ ਜਦੋਂ ਆਏ ਵੇਖਿਆ ਕਿ ਵੀ ਘਾਚ ਐਂਟਰੀ ਹੋਈ ਤੇ ਨਾਲ 메ਨ ਗੇਟ ਬਿਲਕੁਲ ਬੰਦ ਸੀ ਜਿਹੜਾ ਅੰਦਰਲੇ ਗੇਟ ਤੇ ਜਿੱਥੇ ਤਾਲਾ ਲੱਗਾ ਹੋਇਆ ਸੀ ਉਹ ਤਾਲਾ ਬਿਲਕੁਲ ਟੁੱਟਿਆ ਸੀ ਅਹੀ ਫਿਰ ਦੂਸਰਾ 메ਨ ਗੇਟ ਜਿਹੜਾ ਲੱਕੜ ਵਾਲੇ ਦਰਵਾਜ਼ੇ ਤੇ ਉਹਨਾਂ ਨੇ ਦੱਤਰ ਦੁੱਤਰ ਮਾਰ ਕੇ ਜੋ ਵੀ ਇਸੇ ਤਰ੍ਹਾਂ ਦਾ ਵੀ ਉਹਨਾਂ ਨੇ ਦਤਰਤਰ ਮਾਰ ਕੇ ਤੇ ਅੰਦਰੋਂ 5 ਲੱਖ ਰੁਪਇਆ ਲੈ ਕੇ 5 5.5 ਦੇ ਕਰੀਬ ਕਰੀਬ ਸੀ ਕੈਸ਼ ਜੋ ਲੈ ਗਏ ਲੋਟ ਉਨ ਕੀ ਚੋਰੀ ਕਰਕੇ ਫਿਰ ਉਹ ਉੱਪਰ ਗਏ ਨੇ ਉੱਪਰ ਜਾ ਕੇ ਉਹਨਾਂ ਨੇ ਸਾਰੀ ਫੋਲਾ ਫਲਾਈ ਕੀਤੀ ਏ ਵੀ ਚੰਗੇ ਤਰੀਕੇ ਨਾਲ ਲਮਾਰੀਆਂ ਫੋਲੀਆਂ ਉੱਥੋਂ ਉਹਨਾਂ ਨੂੰ ਕੁਝ ਨਹੀਂ ਲੱਭਾ ਫਿਰ ਉਹ ਤਸੱਲੀ ਦੇ ਨਾਲ ਫਿਰ ਬੈਠੇ ਰਹੇ ਨੇ ਸਾਨੂੰ ਇੰਨਾ ਪਤਾ ਹੈਗਾ ਘਰ ਦਾ ਬੰਦਾ ਕੋਈ ਪੇਤੀ ਬੰਦਾ ਹੋਵੇ ਜੋ ਵੀ ਏ ਲਾਗੇ ਚੱਗੇ ਦਾ ਹੋਏਗਾ ਕਿਉਂਕਿ ਜਿਸ ਨੂੰ ਸਾਰੀ ਚੀਜ਼ ਦੀ ਡਿਟੇਲ ਦਾ ਪਤਾ ਵਾ ਵੀ ਇਹ ਕਿੱਥੇ ਗਏ ਆ ਕੀ ਹੋਇਆ ਬੜੀ ਤਸੱਲੀ ਨਾਲ ਚੋਰੀ ਕਰਕੇ ਸਾਰਾ ਸਮਾਨ ਕੈਸ਼ ਲੈ ਗਿਆ ਵਾ ਸਾਨੂੰ ਪ੍ਰਸ਼ਾਸਨ ਵਾਲੇ ਹੁਣ ਇਹੋ ਉਮੀਦ ਹੈ ਵੀ ਉਹ ਜਲਦੀ ਦੀ ਜਲਦੀ ਕਾਰਵਾਈ ਕੀਤੀ ਜਾਵੇ ਅਗਰ ਉਹ ਪੁਲਿਸ ਵਾਲੇ ਕਾਰਵਾਈ ਨਹੀਂ ਕਰਦੇ ਅਸੀਂ ਹੁਣ ਉੱਪਰ ਤੱਕ ਫਿਰ ਪੇਸ਼